ਹੁੰਦੇ ਰਹਿਣਗੇ। ਜਿਹੜੇ ਸਾਡੇ ਵਿਚਕਾਰ ਨਸ਼ਿਆਂ ਦੀ ਲਤ ਦੇ ਗੁਲਾਮ ਹਨ, ਨਸ਼ਿਆਂ ਦੇ ਗੁਲਾਮ ਹਨ, ਚਾਹੇ ਉਹ ਸੁੱਕੇ ਨਸ਼ੇ ਹਨ, ਚਾਹੇ ਉਹ ਗੋਲੀਆਂ ਦੇ ਨਸ਼ੇ ਹਨ, ਅਲਕੋਹਲ ਦਾ ਨਸ਼ਾ, ਭਾਵ ਸ਼ਰਾਬ ਦਾ ਨਸ਼ਾ ਹੈ, ਉਹ ਅੱਗੇ ਆ ਜਾਣ। ਅੱਜ ਉਹਨਾਂ ਦੇ ਲਈ ਖਾਸ ਪ੍ਰਾਰਥਨਾ ਕੀਤੀ ਜਾਏਗੀ। ਸ਼ਰਮਾਓ ਨਾ, ਜਿਹੜੇ ਨਸ਼ਿਆਂ ਤੋਂ ਆਜ਼ਾਦੀ ਪ੍ਰਾਪਤ ਕਰਨਾ ਚਾਹੁੰਦੇ ਹੋ, ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਅਗਲੇ ਸਥਾਨ ਦੇ ਵਿੱਚ ਉਹ ਆ ਜਾਣ, ਉਹਨਾਂ ਦੇ ਲਈ ਖਾਸ ਪ੍ਰਾਰਥਨਾ ਕੀਤੀ ਜਾਏਗੀ। ਔਰ ਉਹ ਭੈਣਾਂ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਇਹ ਸਮੱਸਿਆ ਆ, ਉਹ ਆਪਣੇ ਪਰਿਵਾਰਿਕ ਮੈਂਬਰਾਂ ਦਾ ਨਾਮ ਆਪਣੀ ਪ੍ਰਾਰਥਨਾ ਦੇ ਵਿੱਚ ਰੱਖੋ। ਆਪਣੇ ਸਥਾਨ ਦੇ ਉੱਤੇ ਹੀ ਭੈਣਾਂ ਖੜੀਆਂ ਰਹਿਣਗੀਆਂ ਔਰ ਉਹਨਾਂ ਦਾ ਨਾਮ ਤੁਸੀਂ ਪਰਮੇਸ਼ਵਰ ਦੇ ਅੱਗੇ ਰੱਖੋ ਔਰ ਕਹੀਏ ਕਿ ਪਰਮੇਸ਼ਵਰ, ਮੇਰੇ ਪਤੀ ਨੂੰ, ਮੇਰੇ ਪਿਤਾ ਨੂੰ, ਮੇਰੇ ਪੁੱਤਰ ਨੂੰ। ਲੇਡੀਜ਼ ਵੀ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਹੋ ਸਕਦੀਆਂ, ਕਿਉਂਕਿ ਬਹੁਤ ਵਾਰੀ ਸਾਨੂੰ ਲੇਡੀਜ਼ ਮਿਲਦੀਆਂ ਜਿਹੜੀਆਂ ਅਲਕੋਹਲ ਦੀਆਂ ਐਡਿਕਟ ਹਨ, ਜਿਹੜੀਆਂ ਸ਼ਰਾਬ ਪੀਂਦੀਆਂ ਹਨ, ਸਮੋਕਿੰਗ ਕਰਦੀਆਂ ਹਨ। ਤੇ ਜਿਹੜੀਆਂ ਲੇਡੀਜ਼ ਵੀ ਇਹੋ ਜਿਹੇ ਨਸ਼ੇ ਦੀਆਂ ਗੁਲਾਮ ਹਨ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ, ਉਹ ਅੱਗੇ ਆ ਸਕਦੀਆਂ ਹਨ, ਉਹਨਾਂ ਦੇ ਲਈ ਵੀ ਪ੍ਰਾਰਥਨਾ ਕੀਤੀ ਜਾਵੇਗੀ। ਸੋ ਕੋਈ ਵੀ ਸ਼ਰਮਾਏ ਨਾ। ਬਹੁਤ ਸਾਰੇ ਇੱਥੇ ਇਹੋ ਜਿਹੇ ਲੋਕ ਹਨ ਜਿਹੜੇ ਇਹੀ ਸੋਚ ਕੇ ਆਪਣੀ ਜਗ੍ਹਾ ਤੇ ਖੜੇ ਹਨ ਕਿ ਅਗਰ ਮੈਂ ਅੱਗੇ ਜਾਵਾਂਗਾ ਤਾਂ ਲੋਕੀ ਮੇਰੇ ਲਈ ਕੀ ਸੋਚਣਗੇ। ਲੋਕੀ ਤੁਹਾਡੇ ਲਈ ਕੁਝ ਨਹੀਂ ਸੋਚਣਗੇ, ਲੋਕ ਤੁਹਾਡੇ ਲਈ ਦੁਆ ਮੰਗਣਗੇ ਅੱਜ ਕਿ ਪਰਮੇਸ਼ਵਰ, ਇਹਨਾਂ ਨੂੰ ਇਹਨਾਂ ਦੇ ਨਸ਼ੇ ਤੋਂ ਆਜ਼ਾਦ ਕਰੋ। ਹਾਲੇਲੂਇਆ। ਜਿੰਨੇ ਵੀ ਅਸੀਂ ਆਪਣੇ ਸਥਾਨਾਂ ਦੇ ਉੱਤੇ ਖੜੇ ਹਾਂ, ਪੂਰੀ ਰੂਹ ਦੇ ਨਾਲ ਅੱਜ ਇਹੀ ਪ੍ਰਾਰਥਨਾ ਕਰਨੀ ਹੈ ਕਿ ਪ੍ਰਭੂ ਜੀ, ਜਿੰਨੇ ਵੀ ਭੈਣ ਭਰਾ ਅੱਗੇ ਆਏ ਹਨ ਇਹਨਾਂ ਬੇਨਤੀਆਂ ਨੂੰ ਲੈ ਕੇ, ਪਿਤਾ ਪਰਮੇਸ਼ਵਰ, ਅੱਜ ਇਹਨਾਂ ਨੂੰ ਨਸ਼ੇ ਦੀ ਗੁਲਾਮੀ ਤੋਂ ਆਜ਼ਾਦ ਕਰ ਦਿਓ। ਹਰੇਕ ਨੇ ਪ੍ਰਾਰਥਨਾ ਕਰਨੀ ਹੈ ਔਰ ਪ੍ਰਾਰਥਨਾ ਦਾ ਸਮਾਂ ਆਰੰਭ ਹੈ। ਪ੍ਰਾਰਥਨਾ ਕਰਨੀ ਸਟਾਰਟ ਕਰੋ। ਔਰ ਜਿਹੜੇ ਅੱਗੇ ਖੜੇ ਹਨ, ਕਹੀਏ ਕਿ ਪ੍ਰਭੂ, ਅਸੀਂ ਨਸ਼ਿਆਂ ਤੋਂ ਛੁੱਟਣਾ ਚਾਹੁੰਦੇ ਹਾਂ। ਅਸੀਂ ਆਪਣੇ ਜ਼ੋਰ ਨਾਲ ਨਹੀਂ ਛੁੱਟ ਸਕਦੇ ਪ੍ਰਭੂ ਜੀ, ਪਰ ਤੁਹਾਡੀ ਕਿਰਪਾ ਦੇ ਨਾਲ ਛੁੱਟ ਸਕਦੇ ਹਾਂ। ਪ੍ਰਭੂ, ਸਾਡੇ ਉੱਤੇ ਕਿਰਪਾ ਕਰੋ। ਅੱਜ ਆਪਣੇ ਦਿਲਾਂ ਨੂੰ ਖੋਲੋ, ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦਿਓ, ਸਰੈਂਡਰ ਕਰੋ ਆਪਣੇ ਆਪ ਨੂੰ। ਆਈਏ ਸਭ ਜਣ ਆਪਣੇ ਹੱਥਾਂ ਨੂੰ ਉਠਾਵਾਂਗੇ ਔਰ ਪ੍ਰਾਰਥਨਾ ਦੇ ਵਿੱਚ ਆਵਾਂਗੇ। ਸਰਵ ਸ਼ਕਤੀਮਾਨ, ਜ਼ਿੰਦਾ ਜਲਾਲੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਰੱਬ ਖੁਦਾ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਇਸ ਝੁੰਡ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪ੍ਰਭੂ, ਜਿਨ੍ਹਾਂ ਨੂੰ ਨਸ਼ੇ ਦੇ ਸਪਿਰਿਟ ਨੇ ਆਪਣੇ ਗੁਲਾਮ ਬਣਾਇਆ ਹੋਇਆ।
ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਤਾਂ ਸਾਨੂੰ ਵੱਡੇ ਵੱਡੇ ਅਖਤਿਆਰ ਦਿੱਤੇ ਮੇਰੇ ਪ੍ਰਭੂ, ਔਰ ਉਹਨਾਂ ਸਭਨਾਂ ਤੋਂ ਵੱਡਾ ਅਖਤਿਆਰ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਣ ਕੇ ਮੰਗ ਸਕਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਅੱਜ ਅਸੀਂ ਇਹਨਾਂ ਭੈਣਾਂ ਤੇ ਇਹਨਾਂ ਭਰਾਵਾਂ ਦੇ ਲਈ ਮੰਗ ਲੈਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਇਹਨਾਂ ਨੂੰ ਨਸ਼ਿਆਂ ਦੀ ਗੁਲਾਮੀ ਤੋਂ ਆਜ਼ਾਦ ਕਰੋ ਮੇਰੇ ਪਿਤਾ ਪਰਮੇਸ਼ਵਰ। ਹਰ ਪ੍ਰਕਾਰ ਦੇ ਨਸ਼ਿਆਂ ਦਾ ਸਪਿਰਿਟ ਇਹਨਾਂ ਨੂੰ ਛੱਡ ਕੇ ਹਮੇਸ਼ਾ ਲਈ ਚੱਲਿਆ ਜਾਵੇ। ਪਿਤਾ ਪਰਮੇਸ਼ਵਰ, ਇਹਨਾਂ ਦੇ ਅੰਦਰ ਨਸ਼ੇ ਦੀ ਚਾਹਤ ਹਮੇਸ਼ਾ ਲਈ ਖਤਮ ਹੋ ਜਾਵੇ। ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਇਹਨਾਂ ਦੇ ਅੰਦਰ ਤਬਦੀਲ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਉਹ ਸਿਸਟਮ ਜਿਹੜਾ ਨਸ਼ਿਆਂ ਦੀ ਡਿਮਾਂਡ ਕਰਦਾ ਹੈ, ਨਸ਼ਿਆਂ ਦੇ ਲਈ ਲੋਚਦਾ ਹੈ, ਅੱਜ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਸਿਸਟਮ ਦਾ ਟੇਸਟ ਬਦਲ ਜਾਏ ਮੇਰੇ ਪਿਤਾ ਪਰਮੇਸ਼ਵਰ। ਉਹ ਤੁਹਾਡੀ ਕਿਰਪਾ ਨੂੰ ਲੋਚੇ ਮੇਰੇ ਪਿਤਾ ਪਰਮੇਸ਼ਵਰ, ਤੁਹਾਡੇ ਨਾਮ ਦੀ ਲੋਚ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅੱਜ ਤੋਂ ਅਗਾਹਾਂ ਨੂੰ ਇਹ ਜਦੋਂ ਵੀ ਨਸ਼ੇ ਦੇ ਨੇੜੇ ਜਾਣ, ਪਿਤਾ ਪਰਮੇਸ਼ਵਰ, ਤੁਹਾਡਾ ਰੂਹ ਇਹਨਾਂ ਦੇ ਹੱਥਾਂ ਨੂੰ ਔਰ ਇਹਨਾਂ ਦੇ ਮੂੰਹ ਨੂੰ ਰੋਕੇ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਤੁਸੀਂ ਇਹਨਾਂ ਦੀਆਂ ਸੋਚਾਂ ਨੂੰ ਬਦਲੋ ਮੇਰੇ ਪ੍ਰਭੂ ਜੀ। ਔਰ ਮੇਰੇ ਪਿਆਰੇ ਪ੍ਰਭੂ, ਨਸ਼ਾ ਛੱਡਣ ਦੇ ਸਮੇਂ ਦਰਮਿਆਨ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਨਾ ਹੋਵੇ ਮੇਰੇ ਪਿਤਾ ਪਰਮੇਸ਼ਵਰ, ਕਿਸੇ ਤਰ੍ਹਾਂ ਦੀ ਕੋਈ ਸਿਕਨੈਸ ਫੇਸ ਨਾ ਕਰਨੀ ਪਵੇ ਮੇਰੇ ਪ੍ਰਭੂ ਜੀ। ਪਰ ਪ੍ਰਭੂ, ਤੁਸੀਂ ਇਹਨਾਂ ਨੂੰ ਸਟਰੈਂਥ ਦਿਓ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਇਹ ਕੰਮ ਪ੍ਰਭੂ ਇਹ ਆਪਣੀ ਤਾਕਤ ਦੇ ਨਾਲ ਨਹੀਂ, ਪਰ ਤੁਹਾਡੀ ਸਾਮਰਥ ਦੇ ਨਾਲ ਕਰ ਸਕਦੇ ਆ ਪ੍ਰਭੂ। ਤੁਸੀਂ ਆਪਣੀ ਸਾਮਰਥ ਦੇ ਨਾਲ ਇਹਨਾਂ ਨੂੰ ਨਸ਼ਿਆਂ ਦੀ ਗੁਲਾਮੀ ਤੋਂ ਬਾਹਰ ਕੱਢੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਇਹਨਾਂ ਦੇ ਅੰਦਰ ਸਾਮਰਥ ਆ ਜਾਵੇ ਕਿ ਇਹ ਨਸ਼ਿਆਂ ਦਾ ਵਿਰੋਧ ਕਰਨ ਮੇਰੇ ਪਿਤਾ ਪਰਮੇਸ਼ਵਰ, ਔਰ ਇਹਨਾਂ ਦਾ ਮਨ ਨਸ਼ਿਆਂ ਤੋਂ ਫਿਰ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਆਓ ਮੇਰੇ ਪਿਆਰੇ ਪ੍ਰਭੂ, ਇਹਨਾਂ ਦੇ ਮਨ ਦੇ ਉੱਤੇ ਕਬਜ਼ਾ ਕਰੋ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਇਹਨਾਂ ਦੇ ਦਿਲ ਦੇ ਉੱਤੇ ਕਬਜ਼ਾ ਕਰੋ ਪ੍ਰਭੂ, ਇਹਨਾਂ ਦੀਆਂ ਸੋਚਾਂ ਦੇ ਉੱਤੇ ਕਬਜ਼ਾ ਕਰੋ ਪ੍ਰਭੂ, ਇਹਨਾਂ ਦੇ ਜੀਵਨ ਦੇ ਉੱਤੇ ਕਬਜ਼ਾ ਕਰ ਲਵੋ ਮੇਰੇ ਪਿਤਾ ਪਰਮੇਸ਼ਵਰ। ਅੱਜ ਅਸੀਂ ਯਿਸੂ ਮਸੀਹ ਦੇ ਨਾਮ 'ਚ ਇਹਨਾਂ ਦੀ ਆਜ਼ਾਦੀ ਦੀ ਘੋਸ਼ਣਾ ਕਰਦੇ ਹਾਂ। ਅੱਜ ਅਸੀਂ ਯਿਸੂ ਮਸੀਹ ਦੇ ਨਾਮ 'ਚ ਇਹਨਾਂ ਦੀ ਆਜ਼ਾਦੀ ਦੀ ਘੋਸ਼ਣਾ ਕਰਦੇ ਹਾਂ। ਇਹ ਆਜ਼ਾਦ ਹੋ ਚੁੱਕੇ ਹਨ ਯਿਸੂ ਮਸੀਹ ਦੇ ਨਾਮ 'ਚ। ਹਰ ਪ੍ਰਕਾਰ ਦੀ ਨਸ਼ੇ ਦੀ ਲਤ ਤੋਂ ਇਹ ਆਜ਼ਾਦ ਹੋ ਚੁੱਕੇ ਹਨ। ਚਾਹੇ ਉਹ ਸ਼ਰਾਬ ਦਾ ਨਸ਼ਾ ਹੋਵੇ, ਚਾਹੇ ਉਹ ਕਿਸੇ ਮੈਡੀਕੇਸ਼ਨ ਦਾ ਨਸ਼ਾ ਹੋਵੇ, ਚਾਹੇ ਉਹ ਕੋਈ ਸੁੱਕਾ ਨਸ਼ਾ ਹੋਵੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਪ੍ਰਕਾਰ ਦੇ ਨਸ਼ੇ ਤੋਂ ਇਹ ਆਜ਼ਾਦ ਹੁੰਦੇ ਹਨ। ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਰ ਕੋਲੋਂ ਸਾਰੇ ਮਿਲ ਕੇ ਮੰਗਦੇ ਹਾਂ।
ਆਮੇਨ।
ਆਈਏ, ਤੁਹਾਡੀ ਜਿਸ ਵੀ ਜਗ੍ਹਾ ਦੇ ਉੱਤੇ ਸਮੱਸਿਆ ਹੈ, ਆਪਣੇ ਹੱਥ ਨੂੰ ਰੱਖੀਏ, ਪਰਮੇਸ਼ਵਰ ਤੁਹਾਨੂੰ ਆਜ਼ਾਦੀ ਦੇਣ ਜਾ ਰਹੇ ਹਨ। ਔਰ ਆਪਣੇ ਦਿਲ ਦੇ ਅੰਦਰ ਆਪਣੇ ਮੂੰਹ ਤੋਂ ਕਹਿੰਦੇ ਰਹੀਏ ਕਿ ਸੱਚਮੁੱਚ ਸ਼ਿਫਾ ਦੇਣ ਵਾਲੇ ਪਰਮੇਸ਼ਵਰ, ਤੁਸੀਂ ਸਾਡੇ ਵਿਚਕਾਰ ਔਰ ਸਾਨੂੰ ਸਾਡੇ ਰੋਗਾਂ ਤੋਂ ਨਰੋਇਆ ਕਰੋ। ਪ੍ਰਾਰਥਨਾ ਦੇ ਵਿੱਚ ਆਵਾਂਗੇ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਪਿਆਰੇ ਪ੍ਰਭੂ, ਇਸ ਕਲੀਸਿਆ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਉਨੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ।
ਪਿਆਰੇ ਪ੍ਰਭੂ, ਅੱਜ ਤੁਹਾਡਾ ਹੱਥ ਇਹਨਾਂ ਨੂੰ ਸੰਭਾਲੇ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ, ਇਹਨਾਂ ਨੂੰ ਹਰ ਰੋਗ ਤੋਂ ਨਰੋਇਆ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਹਰ ਅੰਦਰੂਨੀ ਰੋਗ ਤੋਂ ਇਹਨਾਂ ਨੂੰ ਚੰਗਿਆ ਕਰੋ ਮੇਰੇ ਪ੍ਰਭੂ। ਪਿਤਾ ਪਰਮੇਸ਼ਵਰ, ਪ੍ਰਾਰਥਨਾ ਕਰਦੇ ਹਾਂ, ਜਿਨ੍ਹਾਂ ਦੇ ਪੇਟ ਦੇ ਵਿੱਚ ਅਲਸਰ ਆ, ਜਿਨ੍ਹਾਂ ਦੇ ਪੇਟ ਦੇ ਅੰਦਰ ਫੋੜੇ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਫੋੜੇ ਗਾਇਬ ਹੋ ਜਾਣ, ਵਗ ਜਾਣ, ਡਰੇਨ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਪ੍ਰਕਾਰ ਦੀਆਂ ਰਸੌਲੀਆਂ, ਹਰ ਪ੍ਰਕਾਰ ਦੀਆਂ ਗਦੂਦਾਂ ਦੀ ਸਮੱਸਿਆ, ਹਰਨੀਆਂ ਦੀ ਸਮੱਸਿਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਦੇ ਜਿਸਮ ਨੂੰ ਛੱਡ ਕੇ ਚਲੀ ਜਾਵੇ ਔਰ ਗਾਇਬ ਹੋ ਜਾਵੇ। ਮੇਰੇ ਪਿਤਾ ਪਰਮੇਸ਼ਵਰ ਜੀ, ਪ੍ਰਾਰਥਨਾ ਕਰਦੇ ਇਹਨਾਂ ਦੀਆਂ ਰਿਪੋਰਟਾਂ ਬਦਲ ਜਾਣ ਮੇਰੇ ਪ੍ਰਭੂ ਜੀ। ਉਹ ਰਿਪੋਰਟਾਂ ਜਿਨ੍ਹਾਂ ਦੇ ਵਿੱਚ ਡਾਕਟਰਸ ਨੇ ਆਪਰੇਸ਼ਨ ਰਿਕਮੈਂਡ ਕੀਤੇ ਆ, ਉਹ ਰਿਪੋਰਟਾਂ ਜਿਨ੍ਹਾਂ ਦੇ ਵਿੱਚ ਡਾਕਟਰਸ ਨੇ ਇਹ ਇਹਨਾਂ ਨੂੰ ਐਲਾਨ ਕਰ ਦਿੱਤਾ ਕਿ ਇਹ ਡਾਕਟਰੀ ਇਲਾਜ ਤੋਂ ਬਾਹਰ ਹੋ ਚੁੱਕੇ ਹਨ, ਪ੍ਰਭੂ, ਉਹ ਰਿਪੋਰਟਾਂ ਬਦਲ ਜਾਣ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਸੀਂ ਆਪਣੇ ਹੱਥ ਨਾਲ ਇਹਨਾਂ ਦਾ ਇਲਾਜ ਕਰੋ ਮੇਰੇ ਪ੍ਰਭੂ ਜੀ। ਪ੍ਰਭੂ, ਤੁਸੀਂ ਤਾਂ ਮਾਂ ਦੀ ਕੁੱਖ ਦੇ ਅੰਦਰ ਹੀ ਮਨੁੱਖ ਦੀ ਸਿਰਜਣਾ ਕਰਨ ਦੀ ਤਾਕਤ ਰੱਖਣ ਵਾਲੇ ਪਰਮੇਸ਼ਰ ਆ ਪ੍ਰਭੂ। ਅੱਜ ਮੇਰੇ ਪਿਤਾ ਪਰਮੇਸ਼ਰ, ਇਸ ਧਰਤੀ ਦੀ ਕੁੱਖ ਦੇ ਅੰਦਰ ਵੀ ਪ੍ਰਭੂ, ਤੁਸੀਂ ਇਹਨਾਂ ਨੂੰ ਸੰਭਾਲੋ ਪ੍ਰਭੂ, ਤੁਸੀਂ ਇਹਨਾਂ ਨੂੰ ਛੂਹ ਜਾਓ ਮੇਰੇ ਪਿਤਾ ਪਰਮੇਸ਼ਰ ਜੀ। ਪਿਆਰੇ ਪ੍ਰਭੂ, ਇਹਨਾਂ ਦੀਆਂ ਵਿੰਗੀਆਂ ਹੱਡੀਆਂ ਸਿੱਧੀਆਂ ਹੋ ਜਾਣ ਯਿਸੂ ਮਸੀਹ ਜੀ ਦੇ ਨਾਮ 'ਚ ਪ੍ਰਭੂ। ਉਹ ਰੁਕੇ ਹੋਏ ਅੰਗ ਜਿਹੜੇ ਕੰਮ ਨਹੀਂ ਕਰ ਰਹੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਕਮਾਂਡ ਕਰਦੇ ਹਾਂ, ਉਹ ਅੰਗ ਕੰਮ ਕਰਨਾ ਸ਼ੁਰੂ ਕਰ ਦੇਣ। ਉਹ ਛੋਟੇ ਅੰਗ, ਉਹ ਵੱਡੇ ਅੰਗ, ਉਹ ਅੱਖਾਂ ਦੀ ਸਮੱਸਿਆ, ਉਹ ਨੱਕ ਦੀ ਸਮੱਸਿਆ, ਉਹ ਕੰਨਾਂ ਦੀ ਸਮੱਸਿਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਰੋਗੀ ਚੰਗੇ ਹੋ ਜਾਣ। ਉਹ ਲੋਕ ਜਿਨ੍ਹਾਂ ਦੇ ਕੰਨ ਡੁੱਲਦੇ ਤੇ ਵਗਦੇ ਆ, ਜਿਨ੍ਹਾਂ ਦੇ ਕੰਨਾਂ ਦੇ ਅੰਦਰ ਰੇਸ਼ਾ ਦੀਆਂ ਗਟੋਲੀਆਂ ਬਣੀਆਂ ਹੋਈਆਂ ਆ ਔਰ ਉਹਨਾਂ ਨੂੰ ਸੁਣਨ ਦੇ ਲਈ ਸਮੱਸਿਆ ਹੁੰਦੀ ਆ, ਯਿਸੂ ਮਸੀਹ ਦੇ ਨਾਮ 'ਚ ਹਰ ਪ੍ਰਕਾਰ ਦੇ ਕੰਨਾਂ ਦੀਆਂ ਬਿਮਾਰੀਆਂ ਠੀਕ ਹੋ ਜਾਣ। ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹ ਕੰਨ ਪਰਮੇਸ਼ਵਰ ਦੀ ਮਹਿਮਾ ਦੇ ਲਈ ਖੁੱਲ ਜਾਣ, ਮਹਿਮਾ ਸੁਣਨ ਦੇ ਲਈ ਖੁੱਲ ਜਾਣ। ਪਿਤਾ ਪਰਮੇਸ਼ਰ, ਉਹ ਜ਼ੁਬਾਨ ਦੇ ਅੰਦਰ ਤੇਂਦੂਏ ਦੀ ਸਮੱਸਿਆ, ਉਹ ਤੇਂਦੂਆ ਜਿਹੜਾ ਬੋਲਣ ਦੇ ਵਿੱਚ ਸਮੱਸਿਆ ਕਰਦਾ ਆ, ਉਹ ਜ਼ੁਬਾਨ ਜਿਹੜੀ ਬੋਲਣ ਦੇ ਵਿੱਚ ਅਟਕਦੀ ਆ, ਜਿਹੜੇ ਬੋਲਣ ਦੇ ਵਿੱਚ ਸ਼ਬਦ ਪ੍ਰੋਪਰ ਨਹੀਂ ਬੋਲ ਪਾਉਂਦੇ, ਉਹ ਥਥਲਾਉਣਾ, ਉਹ ਹਲਕਾਉਣਾ, ਅੱਜ ਯਿਸੂ ਮਸੀਹ ਦੇ ਨਾਮ 'ਚ ਹਰ ਸ਼ਬਦਾਂ ਦੀ ਸਮੱਸਿਆ ਠੀਕ ਹੋ ਜਾਵੇ, ਹਰ ਜ਼ੁਬਾਨ ਦੀ ਸਮੱਸਿਆ ਠੀਕ ਹੋ ਜਾਵੇ, ਹਰ ਖਿੰਡਾਪਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾਂਦਾ ਰਵੇ। ਮੇਰੇ ਪਿਤਾ ਪਰਮੇਸ਼ਰ, ਅੱਜ ਰੂਹ ਦੇ ਵਸੀਲੇ ਤੁਸੀਂ ਇਹਨਾਂ ਰੋਗੀਆਂ ਨੂੰ ਛੂਹ ਜਾਓ ਮੇਰੇ ਪ੍ਰਭੂ। ਪਿਤਾ ਪਰਮੇਸ਼ਰ ਜੀ, ਬੱਚਿਆਂ ਦੇ ਅੰਦਰ ਲੱਤਾਂ ਦਾ ਵਿੰਗਾਪਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਠੀਕ ਕਰ ਦਿਓ ਮੇਰੇ ਪ੍ਰਭੂ। ਪਿਤਾ ਪਰਮੇਸ਼ਰ, ਉਹ ਬੱਚੇ ਜਿਹੜੇ ਵਿੰਗੀਆਂ ਹੱਡੀਆਂ ਦੇ ਨਾਲ, ਵਿੰਗੀਆਂ ਲੱਤਾਂ ਦੇ ਨਾਲ, ਵਿੰਗੀਆਂ ਬਾਹਾਂ ਦੇ ਨਾਲ ਆਏ ਆ, ਯਿਸੂ ਮਸੀਹ ਦੇ ਨਾਮ 'ਚ ਉਹਨਾਂ ਦੀਆਂ ਹੱਡੀਆਂ ਸਿੱਧੀਆਂ ਹੋ ਜਾਣ। ਉਹ ਬੱਚੇ ਜਿਨ੍ਹਾਂ ਦੇ ਚੱਲਣ ਦਾ ਸਮਾਂ ਆ ਪਰ ਚੱਲ ਨਹੀਂ ਪਾ ਰਹੇ, ਯਿਸੂ ਮਸੀਹ ਦੇ ਨਾਮ ਦੇ ਅੰਦਰ ਉਹਨਾਂ ਦੇ ਜਿਸਮ ਦੇ ਵਿੱਚ ਇੱਕ ਤਾਕਤ ਆਵੇ ਪ੍ਰਭੂ, ਉਹ ਤੁਹਾਡੀ ਭੇਜੀ ਹੋਈ ਤਾਕਤ ਦੇ ਨਾਲ ਚੱਲਣ, ਉੱਠਣ ਤੇ ਦੌੜਨ।
ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਿਤਾ ਪਰਮੇਸ਼ਰ, ਉਹ ਰੋਗੀ ਜਿਨ੍ਹਾਂ ਦੇ ਰਿਸ਼ਤੇਦਾਰ ਭੈਣ ਭਰਾ ਅੱਜ ਉਹਨਾਂ ਨੂੰ ਚੁੱਕ ਕੇ ਤੁਹਾਡੇ ਘਰ ਦੇ ਵਿੱਚ ਲਿਆਏ ਆ ਮੇਰੇ ਪ੍ਰਭੂ, ਅੱਜ ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਪਿਤਾ ਪਰਮੇਸ਼ਰ, ਤੁਸੀਂ ਆਪਣਾ ਸਾਮਰਥ ਉਹਨਾਂ ਦੇ ਜਿਸਮ ਦੇ ਅੰਦਰ ਭੇਜੋ ਮੇਰੇ ਪ੍ਰਭੂ। ਪਿਤਾ ਪਰਮੇਸ਼ਰ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵਾੜੇ ਦੇ ਵੱਛਿਆਂ ਦੇ ਵਾਂਗ ਕੁੱਦਦੇ ਹੋਏ ਤੁਹਾਡੇ ਘਰ ਵਿੱਚ ਤੁਹਾਡੀ ਮਹਿਮਾ ਕਰਨ ਦੇ ਲਈ ਆਉਣ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ, ਉਹ ਬਿਮਾਰੀ ਦੇ ਬਿਸਤਰੇ ਪਲਟ ਜਾਣ ਮੇਰੇ ਪਿਤਾ ਪਰਮੇਸ਼ਰ। ਪਿਆਰੇ ਪ੍ਰਭੂ, ਤੁਸੀਂ ਉਹਨਾਂ ਨੂੰ ਚੰਗਿਆਂ ਕਰੋ। ਅਸੀਂ ਉਹਨਾਂ ਨੂੰ ਹੁਕਮ ਕਰਦੇ ਹਾਂ, ਯਿਸੂ ਮਸੀਹ ਦੇ ਨਾਮ 'ਚ ਬਿਮਾਰੀ ਦੇ ਬਿਸਤਰਿਆਂ ਨੂੰ ਛੱਡੋ, ਉੱਠੋ, ਖੜੇ ਹੋਵੋ ਤੇ ਪਰਮੇਸ਼ਰ ਦੀ ਮਹਿਮਾ ਕਰੋ। ਓ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪ੍ਰਭੂ। ਹਰ ਪ੍ਰਕਾਰ ਦੇ ਗਲੇ ਦੇ ਟੌਨਸਲਸ ਯਿਸੂ ਮਸੀਹ ਦੇ ਨਾਮ ਦੇ ਵਿੱਚ ਠੀਕ ਹੋ ਰਹੇ ਆ। ਗਲਫੜਿਆਂ ਦੀ ਸਮੱਸਿਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾ ਰਹੀ ਆ ਔਰ ਪਰਮੇਸ਼ਵਰ ਤੁਹਾਡੇ ਗਲੇ ਨੂੰ ਛੂ ਕੇ ਚੰਗਾ ਕਰ ਰਹੇ। ਹਰ ਪ੍ਰਕਾਰ ਦੀ ਇਨਫੈਕਸ਼ਨ ਤੁਹਾਨੂੰ ਛੱਡ ਕੇ ਜਾ ਰਹੀ ਹੈ। ਯੂਰਿਨ ਦੀ ਇਨਫੈਕਸ਼ਨ, ਪਿਸ਼ਾਬ ਦੀ ਇਨਫੈਕਸ਼ਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਠੀਕ ਹੋ ਰਹੀ ਆ। ਹਰ ਪ੍ਰਕਾਰ ਦੀ ਪਿਸ਼ਾਬ ਦੀ ਇਨਫੈਕਸ਼ਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਠੀਕ ਹੋ ਰਹੀ ਆ। ਕਿਸੇ ਦੇ ਗਾਲ ਬਲੈਡਰ ਦੇ ਵਿੱਚ ਸਟੋਨਸ ਯਾਰ, ਉਹ ਨਿਕਲ ਨਹੀਂ ਰਹੇ, ਪਰਮੇਸ਼ਵਰ ਤੁਹਾਡੇ ਗਾਲ ਬਲੈਡਰ ਦੀ ਡਾਇਰੈਕਸ਼ਨ ਚੇਂਜ ਕਰ ਰਹੇ ਔਰ ਸਟੋਨਸ ਡਰੇਨ ਹੋਣ ਜਾ ਰਹੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਯਿਸੂ ਮਸੀਹ ਦੇ ਨਾਮ 'ਚ ਤੁਹਾਡੇ ਗਾਲ ਬਲੈਡਰ ਦੇ ਆਪਰੇਸ਼ਨ ਕੈਂਸਲ ਹੋਣ ਜਾ ਰਹੇ ਆ ਔਰ ਪਰਮੇਸ਼ਵਰ ਤੁਹਾਨੂੰ ਚੰਗਿਆਂ ਕਰਨ ਜਾ ਰਹੇ ਆ। ਓ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ। ਹਰ ਪ੍ਰਕਾਰ ਦੇ ਦਿਲ ਦੀਆਂ ਬਿਮਾਰੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾਂਦੀਆਂ ਰਹਿਣ ਪ੍ਰਭੂ। ਪਿਤਾ ਪਰਮੇਸ਼ਰ, ਹਾਰਟ ਸਰਜਰੀਜ਼ ਯਿਸੂ ਮਸੀਹ ਦੇ ਨਾਮ 'ਚ ਕੈਂਸਲ ਹੋ ਜਾਣ। ਉਹ ਲੋਕ ਜਿਨ੍ਹਾਂ ਨੂੰ ਡਾਕਟਰਸ ਨੇ ਸਟੰਟ ਰਿਕਮੈਂਡ ਕੀਤੇ ਆ ਮੇਰੇ ਪਿਤਾ ਪਰਮੇਸ਼ਰ, ਉਹਨਾਂ ਦੀਆਂ ਬਲੌਕੇਜ ਪ੍ਰਭੂ ਯਿਸੂ ਮਸੀਹ ਦੇ ਲਹੂ ਦੀ ਗਰਮ ਜੋਸ਼ੀ ਦੇ ਨਾਲ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ। ਹਰ ਪ੍ਰਕਾਰ ਦੀਆਂ ਦਿਲ ਦੀਆਂ ਨਾੜੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁੱਲਣ ਔਰ ਪ੍ਰੋਪਰ ਕੰਮ ਕਰਨ, ਜਿੱਦਾਂ ਕੰਮ ਕਰਨ ਲਈ ਪਰਮੇਸ਼ਵਰ ਨੇ ਉਹਨਾਂ ਨੂੰ ਬਣਾਇਆ ਆ। ਓ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਜਿਨ੍ਹਾਂ ਦੇ ਦਿਲਾਂ ਦੇ ਅੰਦਰ ਛੇਕ ਆ ਪਿਤਾ ਪਰਮੇਸ਼ਵਰ, ਤੁਸੀਂ ਉਹਨਾਂ ਨੂੰ ਨਵੇਂ ਦਿਲ ਦਿਓ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਵਰ, ਉਹਨਾਂ ਦੇ ਆਪਰੇਸ਼ਨ ਕੈਂਸਲ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ। ਅਸੀਂ ਪ੍ਰਾਰਥਨਾ ਕਰਦੇ ਜਿਨ੍ਹਾਂ ਔਰਤਾਂ ਦੇ ਗਰਭ ਦੇ ਅੰਦਰ ਬੱਚੇ ਆ, ਅਸੀਂ ਉਹਨਾਂ ਲਈ ਪ੍ਰਭੂ ਪ੍ਰਾਰਥਨਾ ਕਰਦੇ, ਤੁਸੀਂ ਉਹਨਾਂ ਦੇ ਗਰਭ ਨੂੰ ਛੂ ਜਾਓ ਮੇਰੇ ਪਿਤਾ ਪਰਮੇਸ਼ਵਰ। ਉਹ ਮਾਂ ਤੇ ਬੱਚਾ ਦੋਵੇਂ ਸੁਰੱਖਿਅਤ ਰਹਿਣ ਮੇਰੇ ਪਿਤਾ ਪਰਮੇਸ਼ਵਰ, ਔਰ ਤੁਹਾਡੀ ਮਹਿਮਾ ਦੇ ਲਈ ਇਸ ਧਰਤੀ ਦੇ ਉੱਤੇ ਇੱਕ ਗਵਾਹੀ ਬਣ ਜਾਣ ਮੇਰੇ ਪਿਤਾ ਪਰਮੇਸ਼ਵਰ। ਹਰ ਪ੍ਰਕਾਰ ਦੇ ਖੂਨ ਦੀ ਕਮੀ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਨਾਲ ਪੂਰੀ ਕੀਤੀ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਇਹਨਾਂ ਦਾ ਤੁਹਾਡੇ ਘਰ ਦੇ ਵਿੱਚ ਆਉਣਾ ਮੁਬਾਰਕ ਹੋਵੇ ਪਿਤਾ ਪਰਮੇਸ਼ਵਰ। ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ, ਖੋਜੇਵਾਲ ਦੀ ਕਲੀਸਿਆ ਨੂੰ ਆਪਣੀ ਬਾਦਸ਼ਾਹਤ ਦੇ ਲਈ ਤਿਆਰ ਕਰੋ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਵਰ, ਖੋਜੇਵਾਲ ਦੀ ਕਲੀਸਿਆ ਦੇ ਉੱਤੇ ਤੁਹਾਡਾ ਕਬਜ਼ਾ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਕੋਈ ਵੈਰੀ ਦੀ ਤਾਕਤ ਇਸ ਕਲੀਸਿਆ ਨੂੰ ਛੂ ਨਾ ਸਕੇ ਮੇਰੇ ਪਿਤਾ ਪਰਮੇਸ਼ਵਰ। ਕੋਈ ਚੋਰ, ਡਾਕੂ ਤੇ ਭੇੜੀਆ ਇਸ ਕਲੀਸਿਆ ਦੇ ਅੰਦਰ ਆਪਣਾ ਪੈਰ ਨਾ ਰੱਖ ਸਕੇ ਮੇਰੇ ਪ੍ਰਭੂ।
ਕੋਈ ਵੈਰੀ ਦੀ ਚਾਲ ਇਸ ਕਲੀਸਿਆ ਦੇ ਅਗੇਂਸਟ ਕੰਮ ਨਾ ਕਰ ਸਕੇ ਮੇਰੇ ਪਿਤਾ ਪਰਮੇਸ਼ਰ। ਪਿਆਰੇ ਪ੍ਰਭੂ, ਮੈਂ ਇਸ ਕਲੀਸਿਆ ਨੂੰ, ਇਸ ਮੈਨੇਜਮੈਂਟ ਨੂੰ, ਇਸ ਵਰਸ਼ਿਪ ਕੋਇਰ ਨੂੰ, ਇੱਕ ਇੱਕ ਇਸ ਕਲੀਸਿਆ ਦੇ ਮੈਂਬਰ ਨੂੰ ਮੇਰੇ ਪਿਤਾ ਪਰਮੇਸ਼ਰ ਤੁਹਾਡੇ ਜ਼ੋਰਾਵਰ ਹੱਥਾਂ ਦੀ ਸੁਰੱਖਿਆ ਹੇਠ ਲੈ ਕੇ ਆਉਣੀ ਆ ਮੇਰੇ ਪ੍ਰਭੂ। ਪਿਤਾ ਪਰਮੇਸ਼ਰ, ਇਸ ਕਲੀਸਿਆ ਦੇ ਨਾਮ ਜੀਵਨ ਦੀ ਪੋਥੀ ਦੇ ਵਿੱਚ ਲਿਖ ਦਿੱਤੇ ਜਾਣ ਪ੍ਰਭੂ ਜੀ। ਪ੍ਰਭੂ, ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਓ ਮੇਰੇ ਪ੍ਰਭੂ, ਆਉਣ ਵਾਲੇ ਭਿਆਨਕ ਸਮੇਂ ਤੋਂ ਬਚਾਓ ਪ੍ਰਭੂ, ਹਰ ਅਜਮਾਇਸ਼ ਤੋਂ ਬਚਾਓ ਪ੍ਰਭੂ। ਸਾਨੂੰ ਰੋਜ਼ ਦੀ ਰੋਟੀ ਦਿਓ ਮੇਰੇ ਪਿਤਾ ਪਰਮੇਸ਼ਵਰ। ਸਾਡੇ ਗੁਨਾਹ ਸਾਨੂੰ ਮਾਫ ਕਰੋ ਪ੍ਰਭੂ, ਅਸੀਂ ਵੀ ਆਪਣੇ ਗੁਨਾਹਗਾਰਾਂ ਨੂੰ ਮਾਫ ਕਰਨ ਵਾਲੇ ਹੋ ਜਾਈਏ ਮੇਰੇ ਪਿਤਾ ਪਰਮੇਸ਼ਵਰ। ਤੁਹਾਡੀ ਰਹਿਮਤ ਦੀ ਰੇਲ ਪੇਲ ਇਸ ਕਲੀਸਿਆ ਦੇ ਉੱਤੇ ਬਣੀ ਰਹੇ ਮੇਰੇ ਪ੍ਰਭੂ ਜੀ। ਪ੍ਰਭੂ, ਅੱਜ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ, ਇਸ ਕਲੀਸਿਆ ਦੀਆਂ ਹੱਦਾਂ ਨੂੰ ਵਧਾ ਦਿਓ ਯਿਸੂ ਮਸੀਹ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਇਹ ਕਲੀਸਿਆ ਸੱਜੇ ਨੂੰ, ਖੱਬੇ ਨੂੰ, ਅੱਗੇ ਨੂੰ ਤੇ ਪਿੱਛੇ ਨੂੰ, ਚੌਹਾਂ ਪਾਸਿਆਂ ਨੂੰ ਵਧਦੀ ਜਾਏ ਮੇਰੇ ਪਿਤਾ ਪਰਮੇਸ਼ਵਰ। ਔਰ ਪ੍ਰਭੂ, ਦਿਨੋਂ ਦਿਨ ਅਸੀਂ ਦੂਣੇ ਚੌਣੇ ਹੁੰਦੇ ਜਾਈਏ ਮੇਰੇ ਪਿਤਾ ਪਰਮੇਸ਼ਵਰ। ਇਸ ਕਲੀਸਿਆ ਦੇ ਲਈ ਲੋੜੀਂਦੀਆਂ ਚੀਜ਼ਾਂ ਅਸੀਂ ਤੁਹਾਡੀ ਹਜ਼ੂਰੀ ਚੋਂ ਮੰਗਦੇ ਆ ਮੇਰੇ ਪ੍ਰਭੂ ਜੀ। ਤੁਸੀਂ ਕਿਹਾ ਮੰਗੋ ਤੇ ਦਿੱਤਾ ਜਾਵੇਗਾ। ਪਿਤਾ ਪਰਮੇਸ਼ਵਰ, ਅੱਜ ਅਸੀਂ ਪ੍ਰਾਰਥਨਾ ਕਰਦੇ ਇਸ ਕਲੀਸਿਆ ਦੇ ਅੰਦਰ ਮੇਰੇ ਪ੍ਰਭੂ, ਤੁਹਾਡੀ ਮਹਿਮਾ ਦੇ ਲਈ ਜੋ ਵੀ ਚੀਜ਼ਾਂ ਜ਼ਰੂਰੀ ਹਨ ਪ੍ਰਭੂ, ਤੁਸੀਂ ਆਪਣੀ ਆਸਮਾਨੀ ਤਾਕੀਆਂ ਖੋਲ ਕੇ ਪਿਤਾ ਪਰਮੇਸ਼ਵਰ ਬਰਕਤਾਂ ਦੀ ਬਾਰਿਸ਼ ਇਸ ਜਗ੍ਹਾ ਤੇ ਕਰੋ ਪ੍ਰਭੂ। ਇਸ ਭਵਨ ਦੀ ਹਰ ਜ਼ਰੂਰਤ ਤੁਹਾਡੀ ਹਜ਼ੂਰੀ ਚੋਂ ਪੂਰੀ ਕੀਤੀ ਜਾਵੇ ਪ੍ਰਭੂ। ਤੁਸੀਂ ਉੱਤਮ ਵਸਤੂਆਂ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਇਸ ਭਵਨ ਨੂੰ ਬਣਾਓ ਮੇਰੇ ਪਿਆਰੇ ਪ੍ਰਭੂ। ਪਿਤਾ ਪਰਮੇਸ਼ਰ, ਇਸ ਕਲੀਸਿਆ ਨੂੰ ਵਫਾਦਾਰੀ, ਇਮਾਨਦਾਰੀ ਵਾਲਾ ਜੀਵਨ ਦਿਓ ਮੇਰੇ ਪ੍ਰਭੂ, ਤੰਦਰੁਸਤੀ ਵਾਲਾ ਜੀਵਨ ਦਿਓ ਪ੍ਰਭੂ। ਇਸ ਕਲੀਸਿਆ ਦੇ ਮੂੰਹ ਨੂੰ ਆਪਣੀ ਮਹਿਮਾ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ। ਪ੍ਰਭੂ, ਇਹਨਾਂ ਦੀਆਂ ਅੱਖਾਂ ਚਿੰਨ੍ਹ ਤੇ ਚਮਤਕਾਰਾਂ ਉੱਤੇ ਨਾ ਲੱਗਣ ਪ੍ਰਭੂ, ਇਹਨਾਂ ਦਾ ਮਨ ਤੁਹਾਡੇ ਵਚਨ ਦੇ ਉੱਤੇ ਲੱਗੇ ਮੇਰੇ ਪਿਤਾ ਪਰਮੇਸ਼ਰ। ਔਰ ਸੱਚਮੁੱਚ ਪ੍ਰਭੂ, ਇਹ ਕਿਸੇ ਮਨੁੱਖ ਦੇ ਤਾਲਿਬ ਨਾ ਬਣਨ ਪਿਤਾ ਪਰਮੇਸ਼ਰ, ਇਹ ਤੁਹਾਡੇ ਤਾਲਿਬ ਬਣਨ, ਤੁਹਾਡੇ ਵਚਨ ਦੇ ਤਾਲਿਬ ਬਣਨ ਪ੍ਰਭੂ। ਪਿਤਾ ਪਰਮੇਸ਼ਰ, ਜਿੱਦਾਂ ਤੁਸੀਂ ਇਹਨਾਂ ਦੀ ਆਉਣ ਵਿੱਚ ਮਦਦ ਕੀਤੀ, ਜਾਣ ਵਿੱਚ ਵੀ ਮਦਦ ਕਰਨਾ ਪ੍ਰਭੂ ਜੀ। ਸਵਰਗਦੂਤ ਇਹਨਾਂ ਦੇ ਰਾਹਾਂ ਦੇ ਵਿੱਚ ਖੜੇ ਹੋ ਜਾਣ ਪ੍ਰਭੂ, ਸਵਰਗਦੂਤ ਇਹਨਾਂ ਦੇ ਨਾਲ ਜਾਣ, ਇਹਨਾਂ ਨੂੰ ਹਰ ਪ੍ਰਕਾਰ ਦੇ ਖਤਰੇ ਮੁਸੀਬਤ ਤੋਂ ਬਚਾਉਣ ਪ੍ਰਭੂ, ਹਰ ਪ੍ਰਕਾਰ ਦੇ ਐਕਸੀਡੈਂਟਾਂ, ਖੌਫ ਖਤਰਿਆਂ ਤੋਂ ਬਚਾਉਣਾ ਪ੍ਰਭੂ, ਮਸ਼ੀਨਰੀਆਂ ਦੀਆਂ ਖਰਾਬੀਆਂ ਤੋਂ ਬਚਾਉਣਾ ਮੇਰੇ ਪ੍ਰਭੂ, ਹਰ ਅਣਹੋਣੀ ਦੁਰਘਟਨਾ ਤੋਂ ਬਚਾਉਣਾ ਪ੍ਰਭੂ, ਆਪਣੇ ਲੋਕਾਂ ਦੇ ਘਰਾਂ ਦੀ ਰੱਖਿਆ ਕਰਨਾ ਮੇਰੇ ਪਿਤਾ ਪਰਮੇਸ਼ਵਰ। ਇਹਨਾਂ ਦੇ ਘਰ ਬਰਕਤਾਂ ਨਾਲ ਭਰੇ ਰਹਿਣ ਔਰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਰਹੇ ਮੇਰੇ ਪਿਤਾ ਪਰਮੇਸ਼ਵਰ। ਆਓ ਮੇਰੇ ਪ੍ਰਭੂ, ਸਾਡੀਆਂ ਪ੍ਰਾਰਥਨਾ ਵੱਲ ਕੰਨ ਲਾਓ ਮੇਰੇ ਪ੍ਰਭੂ, ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿਓ। ਸਾਰੀ ਪ੍ਰਾਰਥਨਾ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ ਸਾਰੇ ਮਿਲ ਕੇ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ।